ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਹੋਇਆ ਅਜਿਹਾ ਅਕਾਲੀ ਦਲ ਦੇ ਵਿੱਚ ਕਿ ਚੀਫ ਵਿਪ ਨੂੰ ਜਿਹੜਾ ਵਾ ਉਹ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ 'ਚ ਹੁਣ ਜਾਣਾ ਪੈ ਰਿਹਾ?
ਨਹੀਂ, ਅਕਾਲੀ ਦਲ 'ਚ ਤਾਂ ਕੁਝ ਨਹੀਂ ਹੋਇਆ। ਇਹ ਤਾਂ ਮੈਂ ਮੇਰਾ ਆਪਣਾ ਮਨ ਸੀ ਕਿ ਮੈਂ ਜਿਹੜਾ ਲੋਕਾਂ ਨੇ ਮੈਨੂੰ ਚੁਣਿਆ, ਉਹਨਾਂ ਦੀਆਂ ਕੁਝ ਖਾਹਿਸ਼ਾਂ, ਕੁਝ ਉਮੀਦਾਂ ਸੀਆਂ ਜਿਹੜੀਆਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਚ ਮੈਂ ਪੂਰੀਆਂ ਨਹੀਂ ਕਰ ਸਕਿਆ, ਔਰ ਬਾਈ ਤੋਂ ਬਾਅਦ ਵੀ ਜਿਹੜਾ ਸਮਾਂ ਦੋ ਢਾਈ ਸਾਲ ਲੰਘ ਗਏ, ਔਰ ਬਾਰ-ਬਾਰ ਜਿਹੜੇ ਇਲਾਕੇ ਦੇ ਮੋਹਤਬਰ ਸੱਜਣ ਨੇ, ਜਿਹੜੇ ਕਿਸੇ ਨੂੰ ਕੁਝ ਗਾਈਡ ਕਰ ਸਕਦੇ ਆ, ਉਹ ਵੀ ਅਕਸਰ ਕੁਛ ਨਾ ਕੁਛ ਪ੍ਰੈਸ਼ਰ ਮੇਰੇ ਤੇ ਰਹਿੰਦਾ ਸੀ ਕਿ ਜੇ ਤੁਸੀਂ ਐਮਐਲਏ ਬਣੇ ਹੋ, ਸੈਕੰਡ ਟਾਈਮ ਤੁਸੀਂ ਐਮਐਲਏ ਹੋ, ਕੁਛ ਇਲਾਕੇ ਦਾ ਕੁਛ ਹੋ ਨਹੀਂ ਰਿਹਾ। ਤੇ ਉਸ ਤੋਂ ਬਾਅਦ ਕਹਿੰਦਾ ਜਦੋਂ ਅਕਸਰ ਕਹਿੰਦਾ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਬੰਗੇ ਹਲਕੇ ਨੇ ਇਹਨਾਂ ਦਾ, ਕਿਉਂਕਿ ਸ਼ਹੀਦ ਸਰਦਾਰ ਭਗਤ ਸਿੰਘ ਦਾ ਜੱਦੀ ਜਿਹੜਾ ਪਿੰਡ ਆ ਖਟਕੜ ਕਲਾਂ, ਉੱਥੇ ਇਹਨਾਂ ਨੇ ਸਹੁੰ ਵੀ ਚੁੱਕੀ ਸੀ। ਅਕਸਰ ਇਹ ਗੱਲ ਕਰਦੇ ਵਿਧਾਨ ਸਭਾ 'ਚ ਵੀ, ਔਰ ਮੈਨੂੰ ਇੱਕ ਦੋ ਵਾਰੀ ਜਦੋਂ ਮੈਨੂੰ ਮਿਲਣ ਦਾ ਮੌਕਾ ਹੀ ਮਿਲਿਆ, ਇਹ ਅਕਸਰ ਇਹ ਗੱਲ ਕਰਦੇ ਕਿ ਮੈਂ ਉਸ ਹਲਕੇ ਦੀ ਡਿਵੈਲਪਮੈਂਟ ਚਾਹਨਾ। ਤਾਂ ਮੈਂ ਸੋਚਿਆ ਕਿ ਜੇ ਸੀਐਮ ਸਾਹਿਬ ਇਹ ਚਾਹੁੰਦੇ ਆ ਤਾਂ ਮੈਨੂੰ ਵੀ ਇਹਦਾ ਐਡਵਾਂਟੇਜ ਲੈਣਾ ਚਾਹੀਦਾ, ਔਰ ਮੈਂ ਇਸੇ ਕਰਕੇ ਇਹ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਤੁਸੀਂ ਪਾਰਟੀ ਛੱਡੀ, ਵਿਧਾਨ ਸਭਾ ਤੋਂ ਵੀ ਅਸਤੀਫਾ ਦਿੱਤਾ, ਵਿਧਾਇਕੀ ਤੋਂ ਵੀ ਅਸਤੀਫਾ ਦਿੱਤਾ ਤੁਸੀਂ?
ਨਹੀਂ, ਅਜੇ ਮੈਨੂੰ ਦੇਖੋ ਲੀਗਲ ਤਾਂ ਅਜੇ ਇਹ ਗੱਲਾਂ ਦਾ ਮੈਨੂੰ ਨਹੀਂ ਪਤਾ, ਉਹ ਤਾਂ ਬਾਅਦ ਵਿੱਚ ਆਉਣਗੀਆਂ। ਇਹ ਤਾਂ ਕਿਉਂਕਿ ਲੀਗਲ ਪੱਖ ਤਾਂ ਮੈਨੂੰ ਨਹੀਂ ਪਤਾ,
ਕਿਉਂਕਿ ਅਮੂਮਨ ਹੁੰਦਾ ਜਦੋਂ ਕਿਸੇ ਪਾਰਟੀ 'ਚ ਜਾਣਾ ਹੋਵੇ, ਜਿਵੇਂ ਸ਼ੀਤਲ ਅੰਗੁਰਾਲ ਬੀਜੇਪੀ 'ਚ ਗਏ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਇਸੇ ਤਰੀਕੇ ਨਾਲ ਚੱਬੇਵਾਲ ਹੋਰਾਂ ਨੇ ਅਸਤੀਫਾ ਦੇ ਦਿੱਤਾ। ਤੁਸੀਂ ਅਸਤੀਫੇ ਦੀ ਪੇਸ਼ਕਸ਼ ਕਰੋਗੇ, ਅਸਤੀਫਾ ਦਿਓਗੇ, ਜਾਂ ਟੈਕਨੀਕਲ ਤੌਰ ਤੇ ਤੁਸੀਂ ਵਿਧਾਇਕ ਦਾ ਅਹੁਦਾ ਜਿਹੜਾ ਉਹ ਤੁਹਾਡੇ ਕੋਲ ਹੀ ਰਹੇਗਾ?
ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਇਹ ਤਾਂ
ਡਾਕਟਰ ਸਾਹਿਬ, ਕਿਉਂਕਿ ਸਿਆਸੀ ਤਜਰਬਾ ਬੜਾ ਲੰਬਾ ਹੈ ਤੇ ਬੜਾ ਸੌਖਾ ਸਵਾਲ ਹੈ।
ਨਹੀਂ, ਜਿਹੜੀ ਗੱਲ ਜਿਹੜੀ ਗੱਲ
ਦੇਖੋ, ਇਹ ਜਾਂ ਤਾਂ ਜਵਾਬ ਨਹੀਂ ਦੇਣਾ ਜਾਂ ਤਾਂ ਕਲੀਅਰ ਹੁੰਦਾ।
ਨਹੀਂ, ਮੈਨੂੰ ਇਸ ਬਾਰੇ ਨਹੀਂ ਪਤਾ। ਜੇ ਮੈਨੂੰ ਲੱਗਿਆ ਕਿ ਲੀਗਲੀ ਮੈਨੂੰ ਦੇਣਾ ਚਾਹੀਦਾ, ਮੈਂ ਦੇਊਂਗਾ, ਰਿਜ਼ਾਈਨ ਕਰੂੰਗਾ। ਉਹ ਲੀਗਲੀ ਜੋ
ਤੇ ਜਿਮਨੀ ਚੋਣ ਫਿਰ ਦੁਬਾਰਾ ਹੋਏਗੀ।
ਇਹ ਤਾਂ ਜਦੋਂ ਰਿਜ਼ਾਈਨ ਤੇ ਗੱਲ ਆਏਗੀ ਫਿਰ ਦੇਖਾਂਗੇ ਉਸ ਤੋਂ ਬਾਅਦ,
ਦੂਸਰਾ ਵੀ ਇਹ ਕਹਿੰਦੇ ਕਿ ਜਦੋਂ ਜਹਾਜ਼ ਡੁੱਬਦਾ ਹੈ, ਜਦੋਂ ਅਕਾਲੀ ਦਲ ਇਸ ਵੇਲੇ ਇੰਨੇ ਔਖੇ ਦੌਰ ਚੋਂ ਨਿਕਲ ਰਿਹਾ ਹੈ ਕਿ ਅਕਾਲੀ ਦਲ ਨੂੰ ਸੰਭਲਣਾ ਬੇਹੱਦ ਮੁਸ਼ਕਲ ਹੈ, ਉਸ ਵੇਲੇ ਤੁਹਾਡਾ ਸਾਥ ਛੱਡਣਾ ਇੱਕ ਬੇਹੱਦ ਜਿਹੜਾ ਵੈ ਅਕਾਲੀ ਦਲ ਇਸ ਨੂੰ ਲੈ ਕੇ ਸਵਾਲ ਖੜੇ ਕਰ ਰਿਹਾ।
ਕਿਉਂਕਿ ਸਿਆਸਤ ਤਾਂ ਇਹੀ ਕਹਿੰਦੀ ਹੈ ਕਿ ਜੇ ਜਿਸ ਕੰਮ ਲਈ ਐਮਐਲਏ ਬਣਿਆ ਉਹ ਕੰਮ ਤਾਂ ਕਰੇ ਨਾ। ਜੇ ਮੈਂ ਕਰੇ ਹੀ ਨਹੀਂ ਪਾ ਰਿਹਾ, ਮਿਲਿਆ ਤੇ ਮੈਂ ਕੁਛ ਕਰੂੰਗਾ।
ਅਕਾਲੀ ਦਲ ਦਾ ਭਵਿੱਖ ਤੁਸੀਂ ਕਿੱਥੇ ਦੇਖਦੇ ਹੋ?
ਇਹ ਗੱਲ ਕਹਿਣੀ ਤਾਂ ਬੜਾ ਔਖਾ, ਕਿਉਂਕਿ ਮੇਰੇ ਨਾਲ ਹੀ ਅਕਾਲੀ ਦਲ ਥੋੜਾ ਖੜਾ। ਅਕਾਲੀ ਦਲ
ਨਹੀਂ, ਤੁਸੀਂ ਵਿੱਚ ਰਹੇ ਹੋ ਅਕਾਲੀ ਦਲ ਦੇ ਵਿੱਚ, ਜਿਵੇਂ ਅਕਾਲੀ ਦਲ ਦੇ ਅੰਦਰ ਕਲੇਸ਼ ਚੱਲ ਰਿਹਾ, ਦੋ ਧੜਿਆਂ 'ਚ ਅਕਾਲੀ ਦਲ ਹੋ ਗਈ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਇਹ ਸਾਰੇ ਨਾਰਾਜ਼ ਹੋ ਕੇ ਪਾਰਟੀ ਤੋਂ ਬਾਹਰ ਹੋ ਗਏ ਜਾਂ ਇਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਅਕਾਲੀ ਦਲ ਕਿੱਥੇ ਖੜੀ ਪੰਜਾਬ 'ਚ ਨਜ਼ਰ ਆਉਂਦੀ ਹੈ?
ਦੇਖੋ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਮੈਂ ਤਾਂ ਆਪਣੀ ਅੱਜ ਗੱਲ ਕਰ ਸਕਦਾ ਕਿ ਮੈਂ ਕੀ ਕਰਨਾ।
ਸੁਖਬੀਰ ਬਾਦਲ ਨੂੰ ਤੁਸੀਂ ਦੱਸਿਆ ਸੀ ਛੱਡਣ ਤੋਂ ਪਹਿਲਾਂ ਕਿ ਮੈਂ ਪਾਰਟੀ ਨੂੰ ਅਲਵਿਦਾ ਕਹਿ ਰਿਹਾ?
ਨਹੀਂ, ਮੇਰੀ ਇਸ ਬਾਰੇ ਕੋਈ ਗੱਲ ਨਹੀਂ ਹੋਈ, ਕਿਉਂਕਿ ਮੇਰੀ ਉਹਨਾਂ ਨਾਲ ਕੋਈ, ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੇਰੇ ਉਹਨਾਂ ਨੇ ਮੈਨੂੰ ਦੋ ਵਾਰੀ ਜਿਸ ਬੰਦੇ ਨੇ ਮੈਨੂੰ ਐਮਐਲਏ ਬਣਾਇਆ ਹੋਵੇ, ਮੈਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਔਰ ਮੈਂ ਸਮਝਦਾ ਕਿ ਪਤਾ ਨਹੀਂ ਮੇਰਾ ਫਿਊਚਰ ਕੀ ਹੈ, ਪਰ ਮੈਨੂੰ ਇਹ ਲੱਗਦਾ ਕਿ ਜਿਸ ਗੱਲ ਲਈ, ਜਿਸ ਕਾਜ਼ ਲਈ ਮੈਂ ਰਿਜ਼ਾਈਨ ਆਪਣਾ ਇਸ ਪਾਰਟੀ ਚ ਆਇਆ, ਤੇ ਮੈਂ ਘੱਟ ਤੋਂ ਘੱਟ ਇੱਕ ਸਾਲ ਬਾਅਦ ਮੈਂ ਇਹ ਗੱਲ, ਜਿਹੜੇ ਮੇਰੇ ਅੱਜ ਫੈਸਲੇ ਤੋਂ ਕੁਝ ਪ੍ਰੋ ਹੋਣਗੇ, ਕੁਝ ਮੇਰੇ ਫੈਸਲੇ ਦੇ ਅਗੇਂਸਟ ਹੋਣਗੇ, ਇੱਕ ਸਾਲ ਬਾਅਦ ਮੈਂ ਸੋਚਦਾ ਕਿ ਇਹਦਾ ਮੈਂ ਸਹੀ ਜਵਾਬ ਦੇ ਪਾਉਂਗਾ ਕਿ ਜਿਹੜੇ ਅਗੇਂਸਟ ਨੇ ਉਹ ਸਹੀ ਹੈ ਜਾਂ ਪ੍ਰੋ ਵਾਲੇ ਸਹੀ ਹੈ।
ਕਿਉਂਕਿ ਪਾਰਟੀ ਦੇ ਅੰਦਰ ਅਕਾਲੀ ਦਲ 'ਚ ਇਹ ਚੱਲ ਰਿਹਾ ਹੈ ਕਿ ਪ੍ਰਧਾਨ ਬਦਲੋ, ਤੁਸੀਂ ਤਾਂ ਉਸ ਸਾਰੇ ਉਸ ਸਿਨੈਰੀਓ ਦਾ ਹਿੱਸਾ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਇਕੱਲੇ ਪ੍ਰਧਾਨ ਬਦਲਣ ਨਾਲ ਅਕਾਲੀ ਦਲ ਖੜ ਸਕਦੀ ਹੈ, ਜਾਂ ਅਕਾਲੀ ਦਲ ਦੇ ਅੰਦਰ ਇਸ ਵੇਲੇ ਜੋ ਹਾਲਾਤ ਨੇ ਕਿ ਆਪਣੇ ਅਸਲ ਮੁੱਦੇ ਨੇ ਉਹਨਾਂ ਤੋਂ ਪਿੱਛੇ ਰਹਿ ਗਈ ਹੈ ਅਕਾਲੀ ਦਲ?
ਦੇਖੋ, ਕਾਰਨ ਕਈ ਵੀ ਰਹੇ ਹੋਣ, ਤਾਂ ਮੈਨੂੰ ਲੱਗਦਾ ਕਿ ਬਈ ਇਹ ਮੇਰਾ ਇਸ ਟਾਈਮ ਤੇ ਬੋਲਣਾ ਤੇ ਇਹ ਵਾਜਬ ਨਹੀਂ ਹੈ।
ਮੁੱਖ ਮੰਤਰੀ ਨਾਲ ਕਦੋਂ ਗੱਲਬਾਤ ਤੁਹਾਡੀ ਹੋਈ, ਕਦੋਂ ਤੁਸੀਂ ਸੋਚਿਆ ਕਿ ਅਕਾਲੀ ਦਲ ਨੂੰ ਅਲਵਿਦਾ ਕਹਿਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਚ ਆਉਣਾ ਚਾਹੀਦਾ?
ਦੇਖੋ, ਇਹ ਤਾਂ ਕੱਲ ਸ਼ਾਮ ਦੀ ਡਿਵੈਲਪਮੈਂਟ ਆ।
ਇੱਕ ਦਿਨ ਚ ਮਨ ਬਦਲ ਗਿਆ?
ਇਹ ਮਨ, ਦੇਖੋ, ਮਨ ਇਦਾਂ ਨਹੀਂ ਹੁੰਦਾ, ਹਰ ਰੋਜ਼ ਦੀ ਐਕਟੀਵਿਟੀਜ਼ ਆ, ਹਰ ਰੋਜ਼ ਤੁਸੀਂ ਹਲਕੇ ਜਾਂਦੇ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਐਜ਼ ਏ ਐਮਐਲਏ ਮੈਂ ਕੀ ਕਰ ਰਿਹਾ। ਤਾਂ ਮੈਨੂੰ ਲੱਗਿਆ ਕਿ ਵੀ ਕਈ ਯਾਨੀ ਕਿ ਦਸ ਪੰਦਰਾਂ ਦਿਨ ਤੋਂ ਮੈਂ ਸੋਚ ਰਿਹਾ ਸੀ ਕਿ ਲੋਕ ਅਕਸਰ ਜਿਹੜੇ ਮੈਨੂੰ ਮਿਲਦੇ ਸੀ, ਜਿਨ੍ਹਾਂ ਦਾ ਕੋਈ ਪੋਲਿਟਿਕਸ ਨਾਲ ਸੰਬੰਧ ਨਹੀਂ ਹੁੰਦਾ, ਕਈ ਕਹਿੰਦਾ ਉਹ ਲੋਕ ਕਹਿੰਦੇ ਵੀ ਤੁਹਾਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਤੇ ਲੋਕਾਂ ਦੇ ਲਈ ਕੁਛ ਕਰਨਾ ਚਾਹੀਦਾ। ਤਾਂ ਮੈਨੂੰ ਲੱਗਿਆ ਕਿ ਇਸ ਤੋਂ ਬੈਟਰ ਵੀ ਕੋਈ ਹੋ ਨਹੀਂ ਸਕਦਾ ਹੋਰ, ਤੇ ਮੈਂ ਹੁਣ ਉਹ ਕੋਸ਼ਿਸ਼ ਕਰੂੰਗਾ ਕਿ ਕੁਛ ਜੋ ਮੈਂ ਸੋਚ ਕੇ ਆਇਆ ਉਹ ਕਰ ਸਕਾਂ।
ਭਗਵੰਤ ਮਾਨ ਹੋਰਾਂ ਦੀ ਤੁਹਾਨੂੰ ਕਿਹੜੀ ਚੀਜ਼ ਚੰਗੀ ਲੱਗਦੀ ਹੈ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਇਸ ਵਜ੍ਹਾ ਕਰਕੇ ਮੈਂ ਆਮ ਆਦਮੀ ਪਾਰਟੀ ਚੁਣੀ, ਕਿ ਮੁੱਖ ਮੰਤਰੀ ਦੀ ਇਹ ਕੁਆਲਿਟੀ ਹੈ ਔਰ ਇਸ ਕਰਕੇ ਮੈਨੂੰ ਆਮ ਆਦਮੀ ਪਾਰਟੀ ਚ ਆਉਣਾ?
ਦੇਖੋ, ਮੁੱਖ ਮੰਤਰੀ ਜੀ ਇੱਕ ਤਾਂ ਖਾਸੀਅਤ ਇਹ ਹੈ ਕਿ ਬਈ ਉਹ ਗੱਲ ਜਿਹੜੀ ਵੀ ਕਹਿੰਦੇ ਮੂੰਹ ਤੇ ਕਹਿੰਦੇ ਆ। ਜਦੋਂ ਮੈਂ ਮੈਡੀਕਲ ਕਾਲਜ ਦੀ ਗੱਲ ਕੀਤੀ, ਕਿਉਂਕਿ ਇਹ ਜਦੋਂ ਤੁਸੀਂ ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਵਿਧਾਨ ਸਭਾ 'ਚ ਮੈਂ ਮੁੱਦਾ ਰੱਖਿਆ ਸੀ ਕਿ ਜਿੱਥੇ ਤੁਸੀਂ ਸਹੁੰ ਚੁੱਕੀ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਪਿੰਡ ਆ, ਔਰ ਤੁਸੀਂ ਉੱਥੇ ਮੈਡੀਕਲ ਕਾਲਜ ਬਣਾਓ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਅਕਾਲੀ ਦਲ ਦਾ ਐਮਐਲਏ ਆ, ਇਹਨਾਂ ਨੇ ਉਸੇ ਵੇਲੇ ਹਾਂ ਕਰਤੀ। ਔਰ ਉਸ ਤੋਂ ਬਾਅਦ ਵਿਧਾਨ ਸਭਾ ਦੇ ਪਿੱਛੇ ਜਾਏ ਕਹਿੰਦਾ ਮਤਲਬ ਤੁਸੀਂ ਸ਼ਾਇਦ ਸੁਣਿਆ ਹੋਵੇ ਕਿ ਮੈਂ ਇੱਕ ਸ਼ਿਕਾਇਤ ਕੀਤੀ ਸੀ ਕਿ ਕਰਪਸ਼ਨ ਬੜੀ ਆ, ਨਾਇਬ ਸ਼ਰਮ ਪੈਸੇ ਲੈਂਦਾ। ਔਰ ਇਹ ਮੈਨੂੰ ਲੱਗਦਾ ਕਿ ਪਹਿਲੀ ਵਾਰੀ ਹੋਇਆ ਹੋਣਾ ਕਿ ਸੀਐਮ ਨੇ ਮੈਨੂੰ ਆਪ ਬੁਲਾਇਆ ਹੋਵੇ, ਯਾਰ ਤੂੰ ਆਪ ਮੈਨੂੰ ਦੱਸ, ਔਰ ਮੇਰੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹਨੂੰ ਇਹਨਾਂ ਨੇ ਉੱਥੋਂ ਭੇਜ ਦਿੱਤਾ ਸੀ। ਤਾਂ ਇਹ ਗੱਲਾਂ ਕਿ ਜਿਹੜੀਆਂ ਤੁਸੀਂ ਛੋਟੇ ਛੋਟੇ ਕੰਮਾਂ 'ਚ ਵੀ ਇੰਟਰਸਟ ਲੈਣਾ, ਮੈਂ ਸਮਝਦਾ ਕਿ ਉਹੀ ਇੱਕ ਇਹਨਾਂ ਦੀ ਗੁੱਡ ਕੁਆਲਿਟੀ ਹੈ।
ਕਿਉਂਕਿ ਵਿਧਾਨ ਸਭਾ 'ਚ ਅਕਾਲੀ ਦਲ ਦੇ ਤਿੰਨ ਐਮਐਲਏ ਸੀ, ਉਹਨਾਂ 'ਚੋਂ ਇੱਕ ਤੁਸੀਂ ਸੀ, ਚੀਫ ਵਿਪ ਵੀ ਸੀਗੇ।
ਮਨਪ੍ਰੀਤ ਇਆਲੀ, ਉਹ ਇੱਕ ਸਮਾਂ ਵਿਧਾਨ ਸਭਾ 'ਚ ਵਿਧਾਇਕ ਦਲ ਦੇ ਆਗੂ ਵੀ ਸੀਗੇ, ਉਹ ਨਾਰਾਜ਼ ਚੱਲ ਰਹੇ ਨੇ। ਤੁਸੀਂ ਪਾਰਟੀ ਛੱਡ ਗਏ, ਬਚੇ ਸਿਰਫ ਮਿਸਿਸ ਮਜੀਠੀਆ, ਸਿਰਫ ਇੱਕ ਬਚੇ ਜਾਂ ਮਨਪ੍ਰੀਤ ਇਆਲੀ ਇਸ ਵੇਲੇ ਕੀ ਸੋਚ ਰਹੇ? ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ? ਟੈਕਨੀਕਲ ਤੌਰ ਤੇ ਤਾਂ ਪਾਰਟੀ ਦੇ ਅੰਦਰ ਨੇ, ਲੇਕਿਨ ਕਿਸੇ ਮੀਟਿੰਗ ਦਾ ਹਿੱਸਾ ਨਹੀਂ ਨੇ, ਜਿਹੜੇ ਵੱਖ-ਵੱਖ ਕਮੇਟੀਆਂ ਸੀ ਉਸ ਤੋਂ ਵੀ ਬਾਹਰ ਹੋ ਗਏ ਨੇ।
ਕਿਤੇ ਇਆਲੀ ਸਾਹਿਬ ਹੀ ਦੱਸ ਸਕਦੇ, ਮੈਂ ਕਿਸੇ ਬਾਰੇ
ਤੁਹਾਡੇ ਤਾਂ ਮਿੱਤਰ, ਤੁਸੀਂ ਤਾਂ ਸੀਟ ਤੁਹਾਡੀ ਆਹਮੋ ਸਾਹਮਣੇ ਸੀ, ਗੱਲਬਾਤ ਹੁੰਦੀ ਉਹਨਾਂ।
ਨਹੀਂ ਨਾ, ਅਸੀਂ ਇਕੱਠੇ ਹੀ ਬੈਠਦੇ ਸੀ, ਪਰ ਕਿਸੇ ਦੇ ਮਨ ਦੀ ਗੱਲ ਦੱਸਣਾ ਇਹ ਮੈਨੂੰ ਲੱਗਦਾ ਕਿ ਇਹ ਬੜਾ ਪੋਸੀਬਲ ਨਹੀਂ ਹੈ। ਉਹਨਾਂ ਦਾ ਆਪਣਾ ਡਿਸੀਜਨ ਆ, ਉਹੀ ਦੱਸ ਸਕਦੇ ਵੀ ਉਹ ਕਿੱਥੇ ਸਟੈਂਡ ਕਰਦੇ ਆ।
ਮੇਰਾ ਸਵਾਲ ਇਸ ਕਰਕੇ ਵੀ ਸੀ, ਅਜਿਹਾ ਨਾ ਹੋਵੇ ਨਾ ਤੁਸੀਂ ਉਹਨਾਂ ਨੂੰ ਵੀ ਲੈ ਆਓ ਇੱਧਰ,
ਨਹੀਂ, ਮੈਂ ਦੇਖੋ, ਮੇਰੀ ਉਹਨਾਂ ਨੇ ਇਸ ਟੌਪਿਕ ਤੇ ਗੱਲ ਨਹੀਂ ਹੋਈ, ਤੇ ਜੇ ਉਹਨਾਂ ਨੂੰ ਚੰਗਾ ਲੱਗਿਆ ਤਾਂ ਕੋਈ ਰੋਕ ਨਹੀਂ ਸਕਦਾ ਉਹਨਾਂ ਨੂੰ, ਉਹ ਵੀ ਆ ਜਾਣਗੇ।
ਕਿਉਂਕਿ ਸਿਆਸਤ 'ਚ ਤੁਸੀਂ ਮਹਾਰਥੀ ਹੋ, ਤੁਹਾਡਾ ਬਹੁਤ ਤਜਰਬਾ ਵੱਡਾ ਚੌੜਾ ਲੰਬਾ ਚੌੜਾ। ਜਿਹੜਾ ਅਕਾਲੀ ਦਲ ਦੇ ਅੰਦਰ ਕਾਟੋ ਕਲੇਸ਼ ਮਚਿਆ ਹੋਇਆ, ਉਸ ਦੇ ਪਿੱਛੇ ਰੀਜ਼ਨ ਕੀ ਹੈ? ਤੁਸੀਂ ਤਾਂ ਉਸ ਉਹ ਕਮੇਟੀਆਂ 'ਚ ਬੈਠੇ ਹੋ, ਤੁਸੀਂ ਉਹ ਸਾਰੀਆਂ ਚੀਜ਼ਾਂ ਦੇਖੀਆਂ ਨੇ, ਕੀ ਵਜ੍ਹਾ ਹੈ ਕਿ ਇੰਨਾ ਅਕਾਲੀ ਦਲ ਦੇ ਵਿੱਚ ਕਲੇਸ਼ ਵਧਿਆ ਹੋਇਆ ਹੈ?
ਕਿਉਂਕਿ ਪਹਿਲੀ ਗੱਲ ਤਾਂ ਇਹ ਵੀ ਸਿਆਸਤ ਦੇ ਵਿੱਚ ਕੋਈ ਮਹਾਰਥੀ ਨਹੀਂ ਹੁੰਦਾ, ਇਹ ਤਾਂ ਲੋਕ ਆ, ਲੋਕਾਂ ਨੂੰ ਚੰਗਾ ਲੱਗਦਾ ਕਿਸੇ ਨੂੰ ਸੇਵਾ ਦੇਣ ਦੇ, ਕਿਸੇ ਨੂੰ ਨਹੀਂ ਦਿੰਦੇ, ਹਨਾ। ਮੈਂ ਸਮਝਦਾ ਕਿ ਬੰਗੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਬੜਾ ਅਹਿਸਾਨ ਕੀਤਾ ਕਿ ਮੈਨੂੰ ਇਹ ਦੋ ਵਾਰੀ ਮੌਕਾ ਦਿੱਤਾ। ਬਾਕੀ ਇਹ ਹਰ ਪਾਰਟੀ ਦੇ ਵਿੱਚ ਇਦਾਂ ਹੀ ਆ, ਕਾਟੋ ਕਲੇਸ਼ ਚੱਲਦੇ ਰਹਿੰਦੇ ਆ, ਪਾਰਟੀਆਂ ਬੰਦੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ। ਮੈਂ ਇਸ ਗੱਲ 'ਚ ਨਹੀਂ ਪੈਂਦਾ। ਮੈਂ ਮੈਂ ਸਮਝਦਾ ਕਿ ਉਹ ਉਹਨਾਂ ਦਾ ਜਿਹੜਾ ਉਹ ਇੰਟਰਨਲ ਮੈਟਰ ਉਹ ਕਿਤੇ ਰਿਸੋਲਵ ਹੋ ਜਾਏ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਕਿਉਂ ਹੋ ਰਿਹਾ? ਸਿਰਫ ਪ੍ਰਧਾਨ ਦੀ ਵਜ੍ਹਾ ਕਰਕੇ ਹੋ ਰਿਹਾ ਹੈ ਜਾਂ ਸਿਸਟਮ ਖਰਾਬ ਹੋ ਚੁੱਕਿਆ ਹੈ, ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਜਾਣ ਤੋਂ ਬਾਅਦ ਇਸ ਤਰੀਕੇ ਦੀ ਪਿਕਚਰ ਬਣੀ ਹੈ ਕਿ ਪਾਰਟੀ ਨਹੀਂ ਸੰਭਲ ਰਹੀ? ਵਜ੍ਹਾ ਤੁਹਾਨੂੰ ਕਿਉਂਕਿ
ਦੇਖੋ, ਮੈਂ ਇਸ ਟਾਈਮ ਤੇ ਇਹ ਇੱਕ ਇਦਾਂ ਦੀਆਂ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ। ਮੈਨੂੰ ਇਹ ਲੱਗਦਾ ਕਿ ਬਈ ਉਹਨਾਂ ਦਾ ਮਸਲਾ ਉਹ ਠੀਕ ਹੋ ਜਾਏਗਾ, ਸੰਭਾਲ ਲੈਣਗੇ ਆਪਣੇ ਆਪ ਨੂੰ।
ਅੱਛਾ, ਇੱਕ ਚੀਜ਼ ਹੋਰ ਹੈ, ਕਿਉਂਕਿ ਪਿਛਲੇ ਸਮੇਂ 'ਚ ਜਿਨ੍ਹਾਂ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਜ਼ਿਆਦਾ ਸਕਸੈਸ ਉਹਨਾਂ ਨੂੰ ਮਿਲੀ ਨਹੀਂ ਇਲੈਕਸ਼ਨ ਦੇ ਵਿੱਚ, ਜ਼ਿਆਦਾਤਰ ਹਾਰਦੇ ਹੋਏ ਨਜ਼ਰ ਆਏ, ਚਾਹੇ ਰਵਨੀਤ ਸਿੰਘ ਬਿੱਟੂ ਲੈ ਲਓ, ਚਾਹੇ ਪਵਨ ਕੁਮਾਰ ਟੀਨੂ ਲੈ ਲਓ, ਚਾਹੇ ਸ਼ੀਤਲ ਅੰਗੁਰਾਲ ਲੈ ਲਓ, ਚਾਹੇ ਸੁਸ਼ੀਲ ਰਿੰਕੂ ਲੈ ਲਓ, ਜ਼ਿਆਦਾਤਰ ਹਾਰਦੇ ਹੋਏ ਨਜ਼ਰ ਆਏ ਨੇ। ਲੋਕ ਕਹਿੰਦੇ ਕਿ ਪਾਰਟੀਆਂ ਬਦਲ ਲੈਂਦੇ ਨੇ, ਵਿਚਾਰਧਾਰਾ ਲੀਡਰ ਦੀ ਨਹੀਂ ਹੈ, ਤਾਂ ਫਿਰ ਅਸੀਂ ਲੀਡਰਾਂ ਨਾਲ ਕਿਉਂ ਖੜੇ ਹੋਈਏ?
ਦੇਖੋ, ਮੇਰਾ ਸਵਾਲ ਜਿੱਤ ਹਾਰ ਦੇ ਨਾਲ ਕਦੇ ਨਹੀਂ ਖੜਾ। ਮੈਂ ਪਹਿਲਾਂ ਵੀ ਗੱਲ ਕਹੀ ਹੈ, ਮੈਂ ਇੱਕ ਸਾਲ ਬਾਅਦ ਪੁੱਛੂੰਗਾ ਜਿਹੜੇ ਲੋਕ ਮੇਰੇ ਅਗੇਂਸਟ ਨੇ ਜਾਂ ਪ੍ਰੋ ਨੇ, ਉਹਨਾਂ ਨੂੰ ਇੱਕ ਸਾਲ ਬਾਅਦ ਪੁੱਛੂੰਗਾ ਮੇਰਾ ਫੈਸਲਾ ਸਹੀ ਹੈ ਕਿ ਗਲਤ ਹੈ। ਜੇ ਮੇਰਾ ਫੈਸਲਾ ਸਹੀ ਹੋਊਗਾ ਤਾਂ ਲੋਕ ਮੈਨੂੰ ਜਿਤਾ ਦੇਣਗੇ ਅਗਲੀ ਵਾਰੀ, ਜੇ ਮੇਰਾ ਗਲਤ ਹੋਊਗਾ ਮੈਨੂੰ ਹਰਾ ਦੇਣਗੇ। ਇਹ ਕਹਿੰਦਾ ਮੈਂ ਲੋਕਾਂ ਨੇ ਡਿਸਾਈਡ ਕਰਨਾ, ਪਰ ਮੈਨੂੰ ਮੇਰੇ ਕੋਲ ਸਮਾਂ ਆ ਦੋ ਸਾਲ ਦਾ, ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਲੋਕ ਮੇਰੇ ਤੋਂ ਚਾਹੁੰਦੇ ਆ ਉਹ ਮੈਂ ਕਰਾਂ। ਤੇ ਮੈਨੂੰ ਨਹੀਂ ਲੱਗਦਾ ਕਿ ਜਿੱਤਾਂ ਹਾਰਾਂ ਕਦੀ ਵੀ ਕਿਸੇ ਲੀਡਰ ਦੀ ਅਹ, ਸੋਚ ਫਰਕ ਪਾਣੀ ਆ ਜਾਂ ਉਹਦੇ ਕੰਮਕਾਰ 'ਚ ਫਰਕ ਪਾਣੀ ਆ, ਪਰ ਇਹ ਲੋਕਾਂ ਦਾ ਫਤਵਾ ਆ। ਕਹਿੰਦਾ ਵੀ ਲੋਕਾਂ ਦੇ ਵਿੱਚ ਜੋ ਵੀ ਸਿਰ ਦੋ ਵਾਰ ਜਿਤਾਇਆ, ਉਹਨਾਂ ਦੀ ਮਰਜ਼ੀ ਹੈ, ਜੋ ਅਗਲੀ ਵਾਰੀ ਨਹੀਂ ਵੀ ਜਿਤਾਣਗੇ ਤਾਂ ਕੀ ਕਰ ਲਾਂਗੇ ਨਾ।
ਅਜਿਹਾ ਤਾਂ ਨਹੀਂ ਕਿਉਂਕਿ ਤੁਸੀਂ ਬਾਈ ਇਲੈਕਸ਼ਨ ਲੋਕ ਸਭਾ ਦੀ ਲੜੀ ਸੀ, ਉਸ ਤੋਂ ਬਾਅਦ ਉਮੀਦ ਸੀ ਕਿ ਪਾਰਟੀ ਦੁਬਾਰਾ ਟਿਕਟ ਦੇਵੇ, ਨਹੀਂ ਦਿੱਤੀ, ਇਹ ਇਹ ਨਾਰਾਜ਼ਗੀ ਦੀ ਵਜ੍ਹਾ ਤਾਂ ਨਹੀਂ ਰਹੀ ਕਿ ਇਸ ਕਰਕੇ ਤੁਸੀਂ ਪਾਰਟੀ ਨਾਲ ਅਲਵਿਦਾ ਕਿਹਾ ਹੋਵੇ?
ਨਹੀਂ, ਮੇਰੀ ਕਦੀ ਵੀ ਪਾਰਟੀ ਨਾਲ ਨਾਰਾਜ਼ਗੀ ਨਹੀਂ ਰਹੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਬੜੇ ਵਧੀਆ ਪਾਰਟੀ ਜਿੰਨਾ ਮਾਨ ਸਨਮਾਨ ਹੋਣਾ ਚਾਹੀਦਾ ਇੱਕ ਬੰਦੇ ਦਾ, ਓਨਾ ਸੀਗਾ। ਠੀਕ ਹੈ, ਹਾਲਾਤ ਇਦਾਂ ਦੇ ਬਣ ਗਏ ਅੱਜ ਅਸੀਂ ਉੱਤੇ ਮੈਂ ਐਵੇਂ ਕਿਸੇ ਨੂੰ ਬਲੇਮ ਕਰਾਂ ਨਹੀਂ, ਇਹਦੇ ਲਈ ਮੈਂ ਹੀ ਜ਼ਿੰਮੇਵਾਰ ਹਾਂ, ਮੈਂ ਹੀ ਫੈਸਲਾ ਲਿਆ ਔਰ ਫਿਊਚਰ 'ਚ ਵੀ ਜੋ ਵੀ ਇਹਦਾ ਚੰਗਾ ਮਾੜਾ ਹੋਏਗਾ, ਉਹਦੇ ਲਈ ਮੈਂ ਹੀ ਜ਼ਿੰਮੇਵਾਰ ਹੋਊਂਗਾ।
ਤੁਸੀਂ ਪ੍ਰੈਸ ਵਾਰਤਾ 'ਚ ਕਹਿ ਰਹੇ ਸੀ ਕਾਂਸ਼ੀ ਰਾਮ ਹੋਰਾਂ ਨਾਲ ਵੀ ਤੁਸੀਂ ਕੰਮ ਕੀਤਾ, ਉਹਨਾਂ ਦੀ ਰਾਜਨੀਤੀ ਵੀ ਦੇਖੀ, ਉਹਨਾਂ ਨੂੰ ਪਿਛੜਿਆਂ ਦਾ, ਦਲਿਤਾਂ ਦਾ ਲੀਡਰ ਬਹੁਤ ਵੱਡੇ ਮੰਨਿਆ ਜਾਂਦਾ। ਤੁਸੀਂ ਵੀ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਦਲਿਤਾਂ, ਪਿਛੜਿਆਂ ਦੀ ਆਵਾਜ਼ ਜਿਹੜੀ ਪਾਰਟੀ ਦੇ ਅੰਦਰ ਰਹਿ ਕੇ, ਕਿਉਂਕਿ ਕਈ ਵਾਰ ਇਸ ਤਰੀਕੇ ਦੇ ਵੀ ਇਲਜ਼ਾਮ ਲੱਗਦੇ ਕਿ ਉਹ ਚੀਜ਼ਾਂ ਕਈ ਸਾਰੇ ਮੁੱਦਿਆਂ ਤੇ ਤੁਸੀਂ ਵੀ ਉਸ ਵੇਲੇ ਚੁੱਕੇ, ਤੁਸੀਂ ਵਿਧਾਨ ਸਭਾ ਦੇ ਅੰਦਰ ਵੀ ਚੁੱਕੇ, ਚਾਹੇ ਰਿਜ਼ਰਵੇਸ਼ਨ ਦੇ ਕੁਝ ਨੌਕਰੀਆਂ ਨੂੰ ਲੈ ਕੇ ਹੋਵੇ, ਉਹ ਤੁਸੀਂ ਹੱਲ ਕਰਵਾ ਪਾਓਗੇ? ਕਿਉਂਕਿ ਵਿਧਾਨ ਸਭਾ 'ਚ ਤੁਹਾਡੇ ਉਹ ਸਵਾਲ ਵੀ ਔਨ ਰਿਕਾਰਡ ਪਏ ਨੇ।
ਦੇਖੋ, ਜੋ ਇਹ ਨਹੀਂ ਕਿ ਮੈਂ ਜੇ ਅੱਜ ਆਮ ਆਦਮੀ ਪਾਰਟੀ 'ਚ ਰਲ ਗਿਆ ਤੇ ਮੈਂ ਸਾਹਿਬ ਕਾਂਸ਼ੀ ਰਾਮ ਦੀ ਆਈਡੀਓਲੋਜੀ ਛੱਡਤੀ ਜਾਂ ਜਿਹੜੇ ਮੇਰੇ ਕੱਲ ਮੁੱਦੇ ਸੀ ਉਹ ਅੱਜ ਮੁੱਦੇ ਖਤਮ ਹੋ ਜਾਣਗੇ, ਮੇਰੇ ਮੁੱਦੇ ਉਹੀ ਰਹਿਣਗੇ। ਕਹਿਣ ਦਾ ਮਤਲਬ ਇਹ ਹੈ ਵੀ ਮੈਂ ਜਦੋਂ ਅਸੀਂ ਆਪੋਜੀਸ਼ਨ ਨੇ ਆ, ਅਸੀਂ ਇਹ ਹਾਈਲਾਈਟ ਕਰਦੇ ਹਾਂ। ਜਦੋਂ ਅਸੀਂ ਕਿਸੇ ਇਸ ਪਾਰਟੀ 'ਚ ਮੈਂ ਅੱਜ ਆ ਗਿਆ, ਮੈਨੂੰ ਇਹ ਲੱਗਦਾ ਕਿ ਹੁਣ ਮੈਂ ਅੰਦਰ ਬੈਠ ਕੇ ਉਹਨਾਂ ਨੂੰ ਕਹਿ ਸਕਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਗੱਲ ਕਹਿ ਸਕਦਾ ਵੀ ਆਹ ਮੁੱਦੇ ਆ, ਇਹਨਾਂ ਨੂੰ ਹੱਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਦਲਿਤ ਸਮਾਜ ਨਾਲ, ਜਿਹੜਾ ਬੈਕਵਰਡ ਸਮਾਜ ਨਾਲ, ਜਾਂ ਜਿਹੜਾ ਫਾਈਨੈਂਸ਼ੀਅਲੀ ਵੀਕ ਹੋ ਗਿਆ ਬੰਦਾ ਨਾ, ਇਕਨੋਮਿਕਲੀ ਵੀਕਰ ਸੈਕਸ਼ਨ ਆ, ਉਹਨਾਂ ਲੋਕਾਂ ਦੇ ਮੁੱਦੇ ਆ, ਉਹ ਕਹਿੰਦਾ ਮਤਲਬ ਮੈਂ ਹਰ ਰੋਜ਼ ਦੱਸ ਸਕਦਾ। ਜਿਹੜੇ ਮੈਨੂੰ ਕਦੀ ਛੇ ਮਹੀਨਿਆਂ ਬਾਅਦ ਮੌਕਾ ਮਿਲਿਆ ਸੀ ਇੱਕ ਮਿੰਟ ਬੋਲਣ ਦਾ, ਮੈਂ ਹਰ ਰੋਜ਼ ਕਹਿੰਦਾ ਮਤਲਬ ਸਰਦਾਰ ਆਪਣੇ ਭਗਵੰਤ ਸਿੰਘ ਮਾਨ ਸਾਹਿਬ ਦਾ ਦਰਵਾਜ਼ਾ ਖੜਕਾ ਸਕਦਾ, ਉਹਨਾਂ ਨੂੰ ਦੱਸ ਸਕਦਾ। ਔਰ ਮੈਂ ਸਮਝਦਾ ਕਿ ਇੱਕ ਐਮਐਲਏ ਦੀ ਡਿਊਟੀ ਵੀ ਇਹੀ ਹੈ ਕਿ ਉਹ ਉਹ ਮੁੱਦਿਆਂ ਤੇ ਖੜਾ ਰਹੇ ਔਰ ਹੱਲ ਕਰਨ ਦੀ ਕੋਸ਼ਿਸ਼ ਕਰੇ।
ਇੱਕ ਦੋ ਸਵਾਲ ਲਵਾਂਗੇ, ਫਿਰ ਤੁਸੀਂ ਜਾਣਾ। ਦੁਆਬੇ ਦੀ ਧਰਤੀ ਤੇ ਆਉਂਦੇ ਹੋ, ਦੁਆਬੇ ਦੀ ਧਰਤੀ ਤੇ ਜਲੰਧਰ ਤੇ ਚਰਨਜੀਤ ਸਿੰਘ ਚੰਨੀ ਹੋਰੀ ਉਹ ਉਸ ਭਾਈਚਾਰੇ 'ਚ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਤੁਹਾਡੇ ਜ਼ਰੀਏ ਉਹ ਤੋੜ ਲੱਭਣ ਦੀ ਕੋਸ਼ਿਸ਼ ਕੀਤੀ ਹੈ? ਤੁਹਾਡਾ ਇੱਕ ਵੱਖਰਾ ਤੇ ਵਧੀਆ ਠਰਮੇ ਵਾਲਾ, ਇੱਕ ਇਮਾਨਦਾਰੀ ਵਾਲਾ ਜਿਹੜਾ ਤੁਹਾਡਾ ਸੁਭਾਅ ਰਿਹਾ ਵਾ, ਉਸ ਦਾ ਲਾਹਾ ਮਿਲੇਗਾ?
ਦੇਖੋ, ਅੱਜ ਤਾਂ ਮੈਂ ਜੁਆਇਨ ਕੀਤਾ ਜੀ, ਮੇਰੀ ਡਿਊਟੀ ਹੈ ਕਿ ਮੈਂ ਆਪਣੀ ਸਿੰਸੀਅਰਿਟੀ ਨਾਲ ਪਾਰਟੀ ਦਾ ਕੰਮ ਕਰਾਂ ਔਰ ਉਹ ਸਿੰਸੀਅਰਿਟੀ ਕਰਕੇ ਪਾਰਟੀ ਨੂੰ ਫਾਇਦਾ ਹੁੰਦਾ ਜਾਂ ਮੈਨੂੰ ਫਾਇਦਾ ਹੁੰਦਾ, ਇਹ ਤਾਂ ਬਾਅਦ ਦੀਆਂ ਗੱਲਾਂ। ਪਰ ਮੇਰਾ ਮੇਰੀ ਜੋ ਡਿਊਟੀ ਹੈ, ਮੈਂ ਇੱਕ ਐਮਐਲਏ ਦੇ ਤੌਰ ਤੇ ਔਰ ਆਮ ਆਦਮੀ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਆਪਣੇ ਵੱਲੋਂ ਹੰਡਰਡ ਪਰਸੈਂਟ ਕੋਸ਼ਿਸ਼ ਕਰੂੰਗਾ ਕਿ ਮੈਂ ਉਹ ਲੋਕ ਜਿਹੜੇ ਸਦੀਆਂ ਤੋਂ ਲਤਾੜੇ ਹੋਏ ਆ, ਉਹ ਲੋਕ ਜਿਨ੍ਹਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਗਿਆ, ਬੇਸ਼ੱਕ ਉਹ ਕਾਸਟ ਬੇਸ ਤੇ ਹੋਵੇ, ਬੇਸ਼ੱਕ ਉਹ ਉਹਨਾਂ ਦਾ ਕੋਈ ਜਿਹੜਾ ਇਕਨੋਮਿਕਲ ਬੇਸਿਸ ਹੋਵੇ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਹੋਵੇ, ਜਿਹੜਾ ਵੀ ਥੱਲੇ ਦਬਿਆ ਉਹਨਾਂ ਦੀ ਗੱਲ ਕਰਨਾ, ਮੈਂ ਸਮਝਦਾ ਕਿ ਮੈਂ ਸਾਹਿਬ ਕਾਂਸ਼ੀ ਰਾਮ ਤੋਂ ਹੀ ਸਿੱਖਿਆ, ਉਹਨਾਂ ਦੀ ਗੱਲ ਕਰਾਂ, ਕਰਦਾ ਰਹੂੰਗਾ।
ਲਾਸਟ ਸਵਾਲ, akali dal ਤੁਹਾਨੂੰ ਗੱਦਾਰ ਕਹਿ ਰਿਹਾ।
ਕੀ ਫਰਕ ਪੈਂਦਾ? ਕਹਿੰਦਾ ਮਤਲਬ ਦੇਖੋ, ਜੇ ਉਹਨਾਂ ਨੂੰ ਲੱਗਦਾ ਕਿ ਅੱਜ ਮੇਰੇ ਮੇ- ਮੇਰੇ ਆਉਣ ਨਾਲ ਮੈਂ ਗੱਦਾਰ ਬਣ ਗਿਆ, ਇਹ ਤਾਂ ਮੈਂ ਤੁਹਾਨੂੰ ਦੱਸਾਂ, ਅੱਜ ਨਹੀਂ, ਮੈਂ ਅੱਜ ਇਹਦੇ ਤੇ ਬਹੁਤ ਜ਼ਿਆਦਾ ਨਹੀਂ, ਇੱਕ ਸਾਲ ਬਾਅਦ ਲੋਕਾਂ ਨੂੰ ਪੁੱਛੂੰਗਾ। ਜੇ ਲੋਕ ਮੈਨੂੰ ਕਹਿਣਗੇ ਗੱਦਾਰ ਆ, ਤਾਂ ਮੈਂ ਆਪਣੀ ਸਿਆਸਤ ਛੱਡ ਕੇ ਘਰ ਬੈਠੂੰਗਾ। ਜੇ ਲੋਕ ਕਹਿਣਗੇ ਉਹ ਚੰਗਾ ਕੀਤਾ, ਸਿਆਸਤ।
Nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero.